ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਹੈ। ਤਸਵੀਰਾਂ ਦੇਖਦੇ ਪਏ ਤੁਸੀਂ ਆਪਣੀ ਸਕਰੀਨ ਦੇ ਉੱਤੇ ਜ਼ਿਲ੍ਹਾ ਗੁਰਦਾਸਪੁਰ ਤੋਂ ਸਾਂਝੇ ਕੀਤੀਆਂ ਗਈਆਂ ਸਾਡੇ ਪੱਤਰਕਾਰ ਵੱਲੋਂ। ਤੁਸੀਂ ਦੇਖਦੇ ਪਏ ਹੋ ਕਿ ਅੱਜ ਜ਼ਿਲ੍ਹਾ ਗੁਰਦਾਸਪੁਰ ਦੇ ਵਿੱਚ ਪੰਜਾਬ ਪੁਲਿਸ ਦੇ ਸੀਨੀਅਰ ਅਧਿਕਾਰੀ ਇੰਦਰਬੀਰ ਸਿੰਘ DIG ਪਹੁੰਚੇ। ਤੁਹਾਨੂੰ ਦੱਸ ਦਈਏ ਕਿ ਪੰਜਾਬ ਸਰਕਾਰ ਵੱਲੋਂ ਚਲਾਇਆ ਜਾ ਰਿਹਾ ਯੁੱਧ ਨਸ਼ਿਆਂ ਵਿਰੁੱਧ ਦੇ ਤਹਿਤ ਕਾਸੋ ਅਭਿਆਨ ਜ਼ਿਲ੍ਹਾ ਗੁਰਦਾਸਪੁਰ ਦੇ ਵਿੱਚ ਚਲਾਇਆ ਗਿਆ। ਇਸਲਾਮਾਬਾਦ ਦੇ ਵਿੱਚ ਪੁਲਿਸ ਪਾਰਟੀ ਦੇ ਨਾਲ DIG ਇੰਦਰਬੀਰ ਸਿੰਘ ਪਹੁੰਚੇ ਤੇ ਉੱਥੋਂ ਦਾ ਜਾਇਜ਼ਾ ਲਿਆ। ਤੁਹਾਨੂੰ ਦੱਸ ਦਈਏ ਕਿ ਲਗਾਤਾਰ ਪੰਜਾਬ ਸਰਕਾਰ ਵੱਲੋਂ ਜਿਹੜਾ ਆ ਉਹ ਨਸ਼ੇ ਦੇ ਵਿਰੁੱਧ ਇਹ ਮੁਹਿੰਮ ਚਲਾਈ ਜਾ ਰਹੀ ਹੈ, ਜਿਹਦੇ ਵਿੱਚ DIG ਇੰਦਰਬੀਰ ਸਿੰਘ ਹੋਣਾ ਨੇ ਦੱਸਿਆ ਕਿ ਬਹੁਤ ਸਾਰੇ ਜਿਹੜੇ ਆ ਜ਼ਿਲ੍ਹਾ ਗੁਰਦਾਸਪੁਰ ਤੋਂ ਵੀ ਨਸ਼ਾ ਤਸਕਰਾਂ ਨੂੰ ਫੜਿਆ ਤੇ ਨਾਲ ਦੀ ਨਾਲ ਉਹਨਾਂ ਦੇ ਉੱਤੇ ਕਈ ਜਿਹੜੇ ਆ ਪਰਚੇ ਵੀ ਕੀਤੇ ਤੇ ਨਾਲ ਹੀ ਉਹਨਾਂ ਨੇ ਕਿਹਾ ਕਿ ਬਹੁਤ ਸਾਰੇ ਨਸ਼ੇ ਦੇ ਕੰਜ਼ਿਊਮਰਾਂ ਨੂੰ ਇੱਥੋਂ ਲੈ ਕੇ ਜਿਹੜਾ ਆ ਉਹ ਨਸ਼ਾ ਛਡਾਊ ਕੈਂਪਾਂ ਦੇ ਵਿੱਚ ਲਾ ਕੇ ਤੇ ਉਹਨਾਂ ਨੂੰ ਨਸ਼ਾ ਛੱਡਣ ਦੇ ਲਈ ਪ੍ਰੇਰਿਤ ਕੀਤਾ ਗਿਆ ਤਾਂ ਕਿ ਉਹਨਾਂ ਦੀ ਜ਼ਿੰਦਗੀ ਜਿਹੜੀ ਏ ਸੋਹਣੀ ਤੇ ਸੁਚੱਜੀ ਹੋ ਸਕੇ। ਤੇ ਉਸ ਤੋਂ ਬਾਅਦ ਜਿਹੜਾ ਉਹਨਾਂ ਨੇ ਕਿਹਾ ਕਿ ਇਹ ਜਿਹੜਾ ਅਭਿਆਨ ਆ ਇਹ ਲਗਾਤਾਰ ਜਾਰੀ ਹੈ, ਜਿਹਦੇ ਵਿੱਚ ਪੁਲਿਸ ਪਾਰਟੀਆਂ ਦੇ ਨਾਲ ਵੱਖ-ਵੱਖ ਥਾਵਾਂ ਦੇ ਉੱਤੇ ਜਿਹੜਾ ਆ ਉਹ ਛਾਪੇਮਾਰੀ ਕੀਤੀ ਜਾ ਰਹੀ ਹੈ ਤੇ ਚੈਕਿੰਗ ਕੀਤੀ ਜਾ ਰਹੀ ਹੈ। ਯੁੱਧ ਨਸ਼ਿਆਂ ਵਿਰੁੱਧ ਅਭਿਆਨ ਲਗਾਤਾਰ ਜਾਰੀ ਸੀ ਤੇ ਜਾਰੀ ਹੈ। ਇਸ ਦੌਰਾਨ ਅਗਰ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਕੰਜ਼ਿਊਮਰ ਜਿਹੜਾ ਆ ਉਹ ਨਜ਼ਰ ਆਉਂਦਾ ਤੇ ਉਸ ਨੂੰ ਜਿਹੜਾ ਆ ਸਮਝਾ ਕੇ ਤੇ ਭੇਜਿਆ ਜਾਏਗਾ ਨਸ਼ਾ ਕੇਂਦਰ ਦੇ ਵਿੱਚ, ਜਿੱਥੇ ਕਿ ਨਸ਼ਾ ਛਡਾਊ ਉਹ ਕੈਂਪ ਦੇ ਵਿੱਚ ਉਹਦਾ ਨਸ਼ਾ ਛਡਾਇਆ ਜਾਵੇਗਾ ਤੇ ਜੇ ਕੋਈ ਨਸ਼ਾ ਤਸਕਰ ਕਾਬੂ ਆਉਂਦਾ ਤੇ ਉਹਦੇ ਤੇ ਸਿੱਧੀ ਕਾਰਵਾਈ ਕਰਦੇ ਹੋਏ ਉਸ ਨੂੰ ਜੇਲ੍ਹ ਭੇਜਿਆ ਜਾਵੇਗਾ। ਤਸਵੀਰਾਂ ਲਗਾਤਾਰ ਤੁਸੀਂ ਦੇਖਦੇ ਪਏ ਹੋ ਆਪਣੀ ਸਕਰੀਨ ਦੇ ਉੱਤੇ ਕਿ ਪੁਲਿਸ ਪਾਰਟੀ ਦੇ ਨਾਲ ਇਸਲਾਮਾਬਾਦ ਮੁਹੱਲੇ ਦੇ ਵਿੱਚ ਜਿਹੜਾ ਆ DIG ਇੰਦਰਬੀਰ ਸਿੰਘ ਜਿਹੜੇ ਆ ਸੀਨੀਅਰ ਅਫਸਰਾਂ ਦੇ ਨਾਲ ਇੱਥੇ ਪਹੁੰਚੇ ਹੋਏ ਨੇ। ਬਹੁਤ ਸਾਰੇ ਜਿਹੜੇ ਨੇ ਇੱਥੇ ਲੋਕਾਂ ਦੇ ਘਰਾਂ ਦੇ ਵਿੱਚ ਜਿਹੜਾ ਆ ਪੁੱਛਗਿੱਛ ਕੀਤੀ ਤੇ ਇਸ ਕਾਸੋ ਅਭਿਆਨ ਨੂੰ ਬੜੇ ਹੀ ਵਧੀਆ ਤਰੀਕੇ ਦੇ ਨਾਲ ਚਲਾਇਆ, ਜਿਹਦੇ 'ਚ ਇੱਥੇ ਤੁਸੀਂ ਦੇਖਦੇ ਪਏ ਹੋ SSP Gurdaspur city SHO ਉਹ ਜਿਹੜੇ ਨੇ ਉਹ ਵੀ ਨਾਲ ਸੀ ਤੇ ਲਗਾਤਾਰ ਜਿਹੜਾ ਆ ਉਹ ਪੁੱਛਗਿੱਛ ਕੀਤੀ ਜਾ ਰਹੀ ਹੈ ਤਾਂ ਕਿ ਕਿਸੇ ਵੀ ਤਰ੍ਹਾਂ ਦਾ ਜਿਹੜਾ ਆ ਨਸ਼ਾ ਅੱਗੇ ਪਣਕ ਨਾ ਸਕੇ। ਬੜੇ ਵਧੀਆ ਤਰੀਕੇ ਦੇ ਨਾਲ ਪੰਜਾਬ ਸਰਕਾਰ ਤੇ ਪੰਜਾਬ ਪੁਲਿਸ ਇਸ ਨਸ਼ਾ ਤਸਕਰਾਂ ਨੂੰ ਜਿਹੜਾ ਆ ਉਹ ਸਬਕ ਸਿਖਾ ਰਹੀ ਹੈ ਤੇ ਹੌਲੀ ਹੌਲੀ ਪੰਜਾਬ ਨੂੰ ਫਿਰ ਤੋਂ ਸੋਨੇ ਦੀ ਚਿੜੀ ਬਣਾਉਣ ਦੀ ਜਿਹੜੀ ਹੈ ਉਹ ਪੰਜਾਬ ਸਰਕਾਰ ਦੀ ਜਿਹੜੀ ਹੈ ਮੁਹਿੰਮ ਬਹੁਤ ਹੀ ਸੁੰਦਰ ਤਰੀਕੇ ਦੇ ਨਾਲ ਤੁਸੀਂ ਦੇਖਦੇ ਪਏ ਹੋ ਕਿ ਪੰਜਾਬ ਪੁਲਿਸ ਵੱਲੋਂ ਉਹ ਵੱਖ-ਵੱਖ ਥਾਵਾਂ ਤੇ ਜਾ ਕੇ ਜਿਹੜੀ ਹੈ ਛਾਪੇਮਾਰੀ ਕਰਕੇ ਤੇ ਇਸ ਜਿਹੜਾ ਅਭਿਆਨ ਨੂੰ ਉਹ ਅੱਗੇ ਵਧਾਇਆ ਜਾ ਰਿਹਾ। ਤੁਹਾਨੂੰ ਦੱਸ ਦਈਏ ਕਿ ਜੇ ਇਸੇ ਤਰ੍ਹਾਂ ਨਸ਼ਾ ਤਸਕਰਾਂ ਦੇ ਉੱਤੇ ਠੱਲ ਪੈਂਦੀ ਰਹੀ ਤਾਂ ਬਹੁਤ ਜਲਦ ਜਿਹੜਾ ਆ ਪੰਜਾਬ ਨਸ਼ੇ ਤੋਂ ਮੁਕਤ ਹੋ ਕੇ ਤੇ ਸੋਨੇ ਦੀ ਚਿੜੀ ਦੁਬਾਰਾ ਤੋਂ ਬਣ ਜਾਵੇਗਾ। ਤੁਹਾਡਾ ਕੀ ਕਹਿਣਾ ਹੈ? ਆਪਣਾ ਕਮੈਂਟ ਜ਼ਰੂਰ ਦਿਓ ਤੇ ਆਪਣੇ ਬਾਰੇ ਜ਼ਰੂਰ ਲਿਖਿਓ। ਧੰਨਵਾਦ।
ਐਂਟਾ ਬਾਹਰ ਆ ਇੱਧਰ, ਇਹਨੂੰ ਵਿੱਚ ਕਰ ਕੈਮਰਾ।
ਜੀ।
ਇਹ ਜਿਹੜਾ ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਿਆਂ ਦੇ ਵਿਰੁੱਧ ਸ਼ੁਰੂ ਕੀਤਾ ਗਿਆ ਹੈ, ਇਹਦੇ ਵਿੱਚ ਮਾਨਯੋਗ ਡੀਜੀਪੀ ਪੰਜਾਬ ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਦੇ ਤਹਿਤ ਐਸਐਸਪੀ ਗੁਰਦਾਸਪੁਰ ਸ਼੍ਰੀ ਅਦਿੱਤਿਆ ਔਰ ਉਹਨਾਂ ਦੀ ਸਾਰੀ ਟੀਮ ਦੇ ਵੱਲੋਂ ਪੂਰੇ ਜ਼ਿਲ੍ਹੇ ਦੇ ਵਿੱਚ ਅੱਜ ਕੋਆਰਡੀਨੇਟ ਸਰਚ ਆਪਰੇਸ਼ਨ ਚਲਾਇਆ ਜਾ ਰਿਹਾ ਹੈ। ਚਾਰਾਂ ਸਬ ਡਿਵੀਜ਼ਨਾਂ ਦੇ ਵਿੱਚ ਇਹ ਆਪਰੇਸ਼ਨ ਅਲੱਗ-ਅਲੱਗ ਚਲਾਇਆ ਜਾ ਰਿਹਾ ਹੈ। ਜਿੱਥੇ ਅੱਜ ਅਸੀਂ ਇੱਥੇ ਖੜੇ ਹਾਂ, ਇਹ ਥਾਣਾ ਸਿਟੀ ਦੇ ਵਿੱਚ ਇਸਲਾਮਾਬਾਦ ਏਰੀਆ ਹੈ, ਇੱਥੇ ਕੋਆਰਡੀਨੇਟ ਸਰਚ ਆਪਰੇਸ਼ਨ ਚਲਾਇਆ ਜਾ ਰਿਹਾ, ਜਿਹਦੀ ਅਸੀਂ ਸਾਰੇ ਸੁਪਰਵਿਜ਼ਨ ਕਰਨ ਆਏ ਹਾਂ। ਇਸ ਪੂਰੇ ਮੁਹਿੰਮ ਦੇ ਤਹਿਤ ਹੁਣ ਤੱਕ ਕਰੀਬ 250 ਦੇ ਆਸ-ਪਾਸ FIR total ਦਰਜ ਹੋਏ ਆ, ਜਿਹਦੇ ਵਿੱਚ ਕਰੀਬ 400 ਦੇ ਕਰੀਬ ਜਿਹੜੇ ਸਮਗਲਰਸ ਜਾਂ ਪੈਡਲਰਸ ਨੇ, ਉਹਨਾਂ ਨੂੰ ਅਰੈਸਟ ਕੀਤਾ ਗਿਆ। ਅਪਰੋਕਸੀਮੇਟਲੀ 6 ਕਿਲੋ ਹੈਰੋਇਨ ਔਰ ਕੁਝ ਬਾਕੀ ਅਫੀਮ ਔਰ ਵੈਪਨਸ, 20-25 ਦੇ ਕਰੀਬ ਵੈਪਨਸ ਜਿਹੜੇ ਉਹ ਇਸ ਮੁਹਿੰਮ ਦੇ ਦੌਰਾਨ ਰਿਕਵਰ ਕੀਤੇ ਗਏ ਨੇ। ਇਸ ਤੋਂ ਇਲਾਵਾ 200 ਦੇ ਕਰੀਬ ਜਿਹੜੇ ਬੱਚੇ ਡਰੱਗਸ ਦੇ ਵਿੱਚ ਗ੍ਰਸਤ ਹੋਏ ਹੋਏ ਸੀਗੇ, ਉਹਨਾਂ ਨੂੰ ਡੀ ਐਡਿਕਸ਼ਨ ਸੈਂਟਰ ਦੇ ਵਿੱਚ ਭਰਤੀ ਕਰਵਾਇਆ ਗਿਆ ਸੀ ਡਿਸਟ੍ਰਿਕਟ ਪੁਲਿਸ ਦੇ ਵਿੱਚ, ਜਿਹੜੇ ਉੱਥੇ ਇਲਾਜ ਦੇ ਅਧੀਨ ਨੇ ਐਂਡ ਉਮੀਦ ਹੈ ਕਿ ਉਹ ਆਪਣਾ ਇਲਾਜ ਕਰਵਾ ਕੇ ਦੁਬਾਰਾ ਨਾਰਮਲ ਲਾਈਫ ਦੇ ਵਿੱਚ ਵਾਪਸ ਆਉਣਗੇ।
ਤੇ ਜਿਸ ਤਰ੍ਹਾਂ ਆਪਣਾ ਬਾਰਡਰ ਏਰੀਆ ਹੈਗਾ, ਬਾਰਡਰ ਏਰੀਆ ਜਿਹੜੇ ਨੌਜਵਾਨ ਹੈਗੇ ਨੇ, ਜ਼ਿਆਦਾਤਰ ਉਹ ਜਿਹੜੇ ਹੋਰ ਤਸਕਰ ਵੀ ਹੈਗੇ ਨੇ, ਉਹਨਾਂ ਨੂੰ ਆਪਣੇ ਗੁੰਮਰਾਹ ਕਰ ਲੈਂਦੇ ਹੈਗੇ ਨੇ। ਉੱਧਰ ਕੋਈ ਮੁਹਿੰਮ ਸ਼ੁਰੂ ਕੀਤੀ?
ਇਹ ਉਹੀ ਅਵੇਅਰਨੈਸ ਵੀ ਨਾਲ ਨਾਲ ਹੀ ਹੈ ਜੀ। ਇਹ ਮਤਲਬ ਗਵਰਨਮੈਂਟ ਆਫ ਪੰਜਾਬ ਵੱਲੋਂ ਐਂਡ ਡੀਜੀਪੀ ਸਾਹਿਬ ਵੱਲੋਂ ਜਿਹੜੇ ਖਾਸ ਤੌਰ ਤੇ ਇੰਸਟਰਕਸ਼ਨਸ ਨੇ ਵੀ ਜਿਹੜੇ ਕੰਜ਼ਿਊਮਰਸ ਨੇ, ਉਹਨਾਂ ਨੂੰ ਐਜ਼ ਵਿਕਟਿਮ ਟਰੀਟ ਕਰਕੇ ਉਹਨਾਂ ਨੂੰ ਡੀ ਐਡਿਕਸ਼ਨ ਉਹਨਾਂ ਦੀ ਕਰਵਾਉਣ, ਪਹਿਲ ਦੇ ਆਧਾਰ ਤੇ ਉਹਨਾਂ ਦੀ ਡੀ ਐਡਿਕਸ਼ਨ ਕਰਵਾਉਣੀ ਹੈ ਤਾਂ ਕਿ ਉਹ ਇਹ ਸਾਰੇ ਨਸ਼ਿਆਂ ਨੂੰ ਛੱਡ ਕੇ ਦੁਬਾਰਾ ਇੱਕ ਨਾਰਮਲ ਜ਼ਿੰਦਗੀ ਜਿਹੜੀ ਉਹ ਜੀਣੀ ਸਟਾਰਟ ਕਰਨ।
ਕੋਈ ਖਾਸ ਗੱਲ ਕਿਹੜੀ ਕੀਤੀ ਗਈ ਗੁਰਦਾਸਪੁਰ ਜ਼ਿਲ੍ਹੇ ਵਿੱਚ?
ਚਾਰਾਂ ਸਬ ਡਿਵੀਜ਼ਨਾਂ ਦੇ ਵਿੱਚ ਜਿਹੜੇ ਜਿਹੜੇ ਵੀ ਏਰੀਆਜ਼ ਨੇ ਜਿੱਥੇ ਕੋਈ ਇਸ ਤਰ੍ਹਾਂ ਦੀਆਂ ਸ਼ਿਕਾਇਤਾਂ ਨੇ ਵੀ ਡਰੱਗਸ ਵਿਕਦੇ ਨੇ ਜਾਂ ਸਮਗਲਰ ਜਿਹੜੇ ਉੱਥੇ ਰਹਿੰਦੇ ਨੇ, ਉਹਨਾਂ ਏਰੀਆਜ਼ ਦੇ ਵਿੱਚ ਇੱਕ ਕੋਆਰਡੀਨੇਟ ਸਰਚ ਆਪਰੇਸ਼ਨ ਚਲਾਇਆ ਜਾ ਰਿਹਾ। ਇੱਥੇ ਅੱਜ ਖੜੇ ਹਾਂ ਅਸੀਂ, ਇੱਥੇ ਹੁਣ ਕੋਆਰਡੀਨੇਟ ਸਰਚ ਆਪਰੇਸ਼ਨ ਚੱਲ ਰਿਹਾ ਆਲਰੇਡੀ। ਅਸੀਂ ਜਾ ਕੇ ਉਹਦੀ ਹੁਣ ਸੁਪਰਵਿਜ਼ਨ ਕਰਾਂਗੇ।